ਭਾਈ ਘਨਈਆ ਚੈਰੀਟੇਬਲ ਟ੍ਰਸ੍ਟ ਟਾਂਡਾ ਵੱਲੋਂ ਬੀਤੇ ਦਿਨੀਂ ਲਗਾਏ ਗਏ ਅੱਖਾਂ ਦੇ ਮੁਫਤ ਚੈੱਕਅਪ ਕੈਂਪ ਦੌਰਾਨ ਜੋ ਮਰੀਜ਼ ਆਪਰੇਸ਼ਨ ਕਰਨ ਲਈ ਚੁਣੇ ਗਏ ਸਨ, ਉਹਨਾਂ ਮਰੀਜ਼ਾਂ ਦੇ ਆਪਰੇਸ਼ਨ ਕਰਨ ਲਈ ਅੱਜ ਜਲੰਧਰ ਦੇ ਦੁੱਗਲ ਹਸਪੀਟਲ ਵਿਖੇ ਰਵਾਨਾ ਕੀਤਾ ਗਿਆ। ਇਸ ਮੌਕੇ ਭਾਈ ਘਨਈਆ ਚੈਰੀਟੇਬਲ ਟਰਸਟ ਦੇ ਪ੍ਰਧਾਨ ਡਾਕਟਰ ਬਲਵੀਰ ਸਿੰਘ ਸੈਣੀ ਨੇ ਦੱਸਿਆ ਕਿ ਟਰਸਟ ਵੱਲੋਂ ਸਮੇਂ-ਸਮੇਂ ਸਿਰ ਅੱਖਾਂ ਦੇ ਮੁਫਤ ਕੈਂਪ ਲਗਾਏ ਜਾਂਦੇ ਹਨ ਅਤੇ ਚੁਣੇ ਹੋਏ ਲੋੜਵੰਦ ਮਰੀਜ਼ਾਂ ਦੇ ਮੁਫਤ ਆਪਰੇਸ਼ਨ ਅਤੇ ਲੈਂਜ ਪਾ ਕੇ ਉਹਨਾਂ ਦੇ ਘਰ ਤੱਕ ਪਹੁੰਚਾਉਣ ਦੀ ਸੇਵਾ ਟਰਸਟ ਵੱਲੋਂ ਕੀਤੀ ਜਾਂਦੀ ਹੈ ਅਤੇ ਮਾਨਵਤਾ ਦੀ ਭਲਾਈ ਲਈ ਇਹ ਕਾਰਜ ਅੱਗੇ ਇਸੇ ਤਰ੍ਹਾਂ ਜਾਰੀ ਰਹਿਣਗੇ।
ਵਾਹਿਗੁਰੂ ਜੀ ਕੀ ਫਤਿਹ। ਭਾਈ ਘਨਈਆ ਚੈਰੀਟੇਬਲ ਟਰਸਟ ਵੱਲੋਂ ਬਾਈ ਨਵੰਬਰ ਨੂੰ ਜੋ ਇੱਥੇ ਕੈਂਪ ਲਾਇਆ ਗਿਆ ਸੀ ਅੱਖਾਂ ਤੇ ਕੈਂਸਰ ਕੇਅਰ ਦਾ, ਉਹਦੇ ਵਿੱਚੋਂ ਚੌਦਾਂ ਮਰੀਜ਼ ਅੱਖਾਂ ਵਾਸਤੇ ਆਪਰੇਸ਼ਨ ਵਾਸਤੇ ਸਿਲੈਕਟ ਕੀਤੇ ਗਏ ਸੀ। ਉਹਨਾਂ ਨੂੰ ਅਸੀਂ ਪੰਜ ਪੰਜ ਦੇ ਬੈਚ ਦੇ ਨਾਲ ਜਲੰਧਰ ਦੁੱਗਲ ਹਸਪੀਟਲ ਵਿਖੇ ਆਪਰੇਸ਼ਨ ਕਰਨ ਲਈ ਲਿਜਾ ਰਹੇ ਹਾਂ। ਅੱਜ ਉਹਨਾਂ ਦੀ ਪਹਿਲੀ ਖੇਪ ਪੰਜ ਮਰੀਜ਼ ਅੱਖਾਂ ਦੇ ਆਪਰੇਸ਼ਨ ਲਈ ਦੁੱਗਲ ਹਸਪੀਟਲ ਲਿਜਾ ਰਹੇ ਹਾਂ। ਇਹਨਾਂ ਦਾ ਪੂਰਾ ਪਿੱਛੋਂ ਚੈੱਕਅਪ ਕਰਾਵਾਂਗੇ ਤੇ ਇਹਨਾਂ ਨੂੰ ਠੀਕ ਕਰਕੇ ਘਰ ਭੇਜਾਂਗੇ। Thank you.